ਸਮੂਹ ਸਰੋਤਿਆਂ ਨੂੰ ਮੇਰੇ ਵੱਲੋਂ, ਚਰਨਜੀਤ ਸਿੰਘ ਵੱਲੋਂ, ਸਾਡਾ ਚੈਨਲ ਦੇਖਣ ਵਾਲਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਵੱਖ-ਵੱਖ ਮੁੱਦੇ ਗਰਮ ਰਹਿੰਦੇ ਰਹਿੰਦੇ ਹਨ ਔਰ ਉਸੇ ਕੜੀ ਦੇ ਤਹਿਤ ਵੱਖ-ਵੱਖ ਮੁੱਦਿਆਂ ਤੇ ਅਸੀਂ ਆਪਣੇ ਚੈਨਲ ਤੇ ਡਿਬੇਟ ਕਰਦੇ ਰਹਿੰਦੇ ਹਾਂ, ਤਾਂ ਅੱਜ ਸਾਡੇ ਨਾਲ ਸੀਨੀਅਰ ਪੱਤਰਕਾਰ ਵਿਪਨ ਓਕਾੜਾ ਜੀ ਮੌਜੂਦ ਹੈ। ਸਵਾਗਤ ਹੈ ਸਰ ਤੁਹਾਡਾ ਜੀ ਸਾਡੇ ਸਟੂਡੀਓ ਦੇ ਵਿੱਚ। ਸਰ, ਜਿਸ ਤਰ੍ਹਾਂ ਵੱਖ-ਵੱਖ ਮੁੱਦੇ ਜਿਹੜੇ ਹੈਗੇ ਆ, ਚਾਹੇ ਉਹ ਬੇਰੁਜ਼ਗਾਰੀ ਦਾ ਮੁੱਦਾ ਹੈਗਾ, ਚਾਹੇ ਉਹ ਜਿਹੜਾ ਹੈਗਾ ਉਹ ਕਿਸਾਨਾਂ ਦਾ ਮੁੱਦਾ ਹੈਗਾ, ਚੱਲਦੇ ਰਹਿੰਦੇ ਹੈਗੇ ਆ। ਔਰ ਇੱਕ ਮੁੱਦਾ ਜਿਸ ਤਰ੍ਹਾਂ ਹੁਣ ਅ, ਪਹਿਲਾਂ ਕਾਫੀ ਲੰਬਾ ਜਿਹੜਾ ਹੈਗਾ ਧਰਨਾ ਚੱਲਿਆ ਸੀਗਾ ਕਿਸਾਨਾਂ ਦਾ, ਔਰ ਐਮਐਸਪੀ ਦਾ ਜਿਹੜਾ ਹੈਗਾ ਉਹਦੇ ਵਿੱਚ ਜ਼ਿਕਰ ਵਾਰ-ਵਾਰ ਆਉਂਦਾ ਹੈਗਾ, ਉਸ ਨੂੰ ਲੈ ਕੇ ਜਿਹੜਾ ਹੈਗਾ ਕਿਸਾਨਾਂ ਵੱਲੋਂ ਕੂਚ ਕੀਤਾ ਜਾ ਰਿਹਾ ਹੈ ਔਰ ਹਰਿਆਣਾ ਸਰਕਾਰ ਵੀ, ਕੇਂਦਰ ਸਰਕਾਰ ਵੀ ਜਿਹੜੀ ਹੈਗੀ ਕਿਸਾਨਾਂ ਨੂੰ ਰੋਕਣ ਵਾਸਤੇ ਜਿਹੜਾ ਹੈਗਾ ਵੱਖ-ਵੱਖ ਤਰੀਕੇ ਅਪਣਾ ਰਹੀ ਹੈਗੀ ਆ। ਕੀ ਕਹਿਣਾ ਚਾਹੋਗੇ ਤੁਸੀਂ ਜੋ ਸੋਲਾਂ ਤਰੀਕ ਦਾ ਧਰਨਾ ਕਿਸਾਨ ਲੈ ਕੇ ਆ ਰਹੇ ਆ?
ਅ, ਚਰਨਜੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹੈਗਾ ਕਿ ਜਿਹੜਾ ਤੁਸੀਂ ਅੱਜ ਇੱਕ ਮੇਨ ਚਰਚਾ ਜਿਹੜੀ ਸਾਡੇ ਪੰਜਾਬ 'ਚ ਨਹੀਂ ਹੈ, ਪੂਰੇ ਦੇਸ਼ 'ਚ ਫੈਲੀ ਹੋਈ ਹੈ, ਕਿਸਾਨੀ ਮੁੱਦਾ। ਕਿਸਾਨੀ ਦੀ ਮੁੱਦੇ ਦੀ ਜੇ ਆਪਾਂ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਦੋ ਸਾਲ ਪਹਿਲਾਂ ਵੀ ਜਿਹੜੇ ਹੈਗੇ ਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਇੱਕ ਸਾਲ ਲਗਾਤਾਰ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਆਪਣੀਆਂ ਮੰਗਾਂ ਨੂੰ ਲੈ ਕੇ। ਆਖਰਕਾਰ ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਤਿੰਨ ਮੰਗਾਂ ਜਿਹੜੀਆਂ ਹੈਗੀਆਂ ਉਹ ਮੰਨਣੀਆਂ ਪਈਆਂ, ਕਾਨੂੰਨ ਜਿਹੜੇ ਉਹਨਾਂ ਨੇ ਬਣਾਏ ਸੀ ਉਹਨੂੰ ਰੱਦ ਕਰਨੇ ਪਏ। ਪਰ ਉਹਨਾਂ ਦੇ ਨਾਲ ਦੀ ਨਾਲ ਹੀ ਜਿਹੜੀਆਂ ਕਿਸਾਨਾਂ ਦੀਆਂ ਦੂਜੀਆਂ ਮੰਗਾਂ ਸੀਗੀਆਂ ਉਹ ਪੈਂਡਿੰਗ ਕਰ ਦਿੱਤੀਆਂ ਸੀਗੀਆਂ, ਜਿਹਦੇ ਸਭ ਤੋਂ ਵੱਡਾ ਮੁੱਦਾ ਸੀਗਾ ਐਮਐਸਪੀ ਦਾ। ਹੁਣ ਜੇ ਆਪਾਂ ਐਮਐਸਪੀ ਦੀ ਗੱਲ ਕਰੀਏ ਤਾਂ ਐਮਐਸਪੀ ਲਾਉਣ ਵਾਸਤੇ ਜਿਹੜਾ ਹੈਗਾ ਅਹ, ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ, ਜਿਹੜਾ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਸੀਗੀ, ਜਦੋਂ ਕਿ ਮਨਮੋਹਨ ਸਿੰਘ ਦੀ ਸਰਕਾਰ ਸੀਗੀ, ਅਹ, ਉਹਨਾਂ ਨੇ ਰੱਖੀ ਸੀਗੀ, ਪਰ ਉਹਨੂੰ ਇੰਪਲੀਮੈਂਟ ਕਿਸੇ ਨੇ ਨਹੀਂ ਕੀਤਾ। ਔਰ ਅੱਜ ਜਿਹੜਾ ਦੇਖੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਸਵਾਮੀਨਾਥਨ ਨੂੰ ਜਿਹੜਾ ਹੈਗਾ ਅਹ, ਇੱਕ ਅਹ, ਭਾਰਤ ਰਤਨ ਨਾਲ ਵੀ ਸਨਮਾਨਿਤ ਕੀਤਾ ਜਾ ਰਿਹਾ। ਦੇਖੋ ਕਿਸਾਨਾਂ ਦੇ ਮਨ 'ਚ ਕਿੱਡੀ ਗੱਲ ਗਈ ਵੀ ਜਿਹੜਾ ਉਹਨਾਂ ਨੇ ਅਹ, ਸਵਾਮੀਨਾਥਨ ਰਿਪੋਰਟ ਲਾਗੂ ਕਰਨ ਵਾਸਤੇ, ਕਿਸਾਨਾਂ ਦੀਆਂ ਮੰਗਾਂ ਮਨਾਉਣ ਵਾਸਤੇ ਇੱਕ ਰਿਪੋਰਟ ਤਿਆਰ ਕਰਕੇ ਭੇਜੀ ਸੀ, ਉਹਨੂੰ ਕਿਸੇ ਵੀ ਸਰਕਾਰ ਨੇ, ਹਾਲਾਂਕਿ ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਰਹੀ ਹੈ, ਉਸ ਤੋਂ ਬਾਅਦ ਦਸ ਸਾਲ ਅਹ, ਭਾਜਪਾ ਦੀ ਸਰਕਾਰ ਨੂੰ ਹੋ ਗਏ, ਇਹਨਾਂ ਨੇ ਉਹ ਗੱਲ ਤਾਂ ਉਹਨਾਂ ਦੀ ਮੰਨੀ ਨਹੀਂ, ਪਰ ਅੱਜ ਉਹਨਾਂ ਨੂੰ ਭਾਰਤ ਰਤਨ ਦੇ ਨਾਲ ਜਿਹੜਾ ਹੈਗਾ ਸਨਮਾਨ ਵੀ ਅਹ, ਕਰ ਰਹੇ ਹੈਗੇ ਨੇ। ਕਿਸਾਨੀ ਮੁੱਦੇ ਜਿਹੜੇ ਹੈਗੇ ਨੇ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਨੇ ਔਰ ਜਿਸ ਤਰੀਕੇ ਨਾਲ ਤੁਸੀਂ ਹੁਣੇ ਸਵਾਲ ਕੀਤਾ ਅਹ, ਕਿ ਸੋਲਾਂ ਤਰੀਕ ਨੂੰ ਫਿਰ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਅਹ, ਦਿੱਲੀ ਦੇ ਵਿੱਚ ਧਰਨਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਚੰਡੀਗੜ੍ਹ ਦੇ ਵਿੱਚ ਵੀ ਗੱਲ ਕੀਤੀ ਜਾ ਰਹੀ ਹੈ। ਭਾਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਹੈਗਾ ਕੱਲ ਆਗੂਆਂ ਦੇ ਨਾਲ ਜਿਹੜੀ ਕਿ ਕੇਂਦਰ ਦੇ ਤਿੰਨ ਮੰਤਰੀਆਂ ਦੇ ਨਾਲ ਮੀਟਿੰਗ ਵੀ ਜਿਹੜੀ ਕੀ ਕਰਵਾਈ ਗਈ ਹੈਗੀ ਆ। ਭਗਵੰਤ ਸਿੰਘ ਮਾਨ ਦੇ ਕਹਿਣ ਦੇ ਮੁਤਾਬਕ ਜੋ ਉਹਨਾਂ ਨੇ ਮੀਡੀਆ ਦੇ ਵਿੱਚ ਅਹ, ਚਰਚਾ ਕੀਤੀ ਹੈਗੀ ਆ, ਉੱਥੋਂ ਉਹ ਲੱਗਦਾ ਉਹਨਾਂ ਨੂੰ ਵੀ ਉਹ ਕਾਮਯਾਬ ਹੋ ਗਏ ਨੇ।
ਪਰ ਮੈਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਹੋ ਸਕਦਾ ਮੇਰੀ ਜਿਹੜੀ ਸੋਚ ਹੈਗੀ, ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜੀ ਮੀਟਿੰਗ ਜਿਹੜੀ ਕਿ ਉਹਨਾਂ ਦੀ ਸਕਸੈਸਫੁਲ ਹੋਏਗੀ ਹੋਏਗੀ ਕਿਉਂਕਿ ਕਿਸਾਨਾਂ ਦੀਆਂ ਮੇਨ ਮੰਗਾਂ ਕੀ ਸੀਗੀਆਂ? ਸਭ ਤੋਂ ਵੱਡੀ ਮੰਗ ਸੀਗੀ ਜੀ ਸਾਨੂੰ ਐਮਐਸਪੀ ਜਿਹੜੀ ਕਿ ਲਾਗੂ ਕਰ ਦਿੱਤੀ ਜਾਵੇ।
ਬਿਲਕੁਲ ਬਿਲਕੁਲ
ਕਾਫੀ ਸਾਰੇ ਜਿਹੜੇ ਹੈਗੇ ਨੇ ਮੁਆਵਜ਼ੇ ਪਏ ਨੇ ਕਿਸਾਨਾਂ ਦੇ, ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਸੀਗੀਆਂ, ਚਾਹੇ ਉਹ ਹਾਈਵੇ ਬਣਨ ਵਾਸਤੇ ਸੀ ਜਾਂ ਰੋਪ ਜਿਹੜੀ ਕੱਢੀ ਗਈ ਹੈਗੀ ਉਹਦੇ ਵਾਸਤੇ ਸੀ, ਉਹ ਸੀਗੀਆਂ। ਉਸ ਤੋਂ ਇਲਾਵਾ ਕਿਸਾਨਾਂ ਦੀ ਮੇਨ ਸੀਗੀ ਕਿ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਹੈਗੇ ਨੇ ਕਿਸਾਨ ਸ਼ਹੀਦ ਹੋਏ ਸੀਗੇ, ਉਹਨਾਂ ਦੇ ਉੱਤੇ ਹਾਲੇ ਤੱਕ ਜਿਹੜੀ ਕਿ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਮੇਨ ਜੇ ਗੱਲ ਕੀਤੀ ਜਾਵੇ ਤਾਂ ਕਿਸਾਨੀ ਕਿਸਾਨੀ ਦੇ ਵਿੱਚ ਹਰ ਵਾਰੀ ਜਿਹੜਾ ਹੈਗਾ ਜਦੋਂ ਵੀ ਝੋਨੇ ਦਾ ਸੀਜ਼ਨ ਆਉਂਦਾ ਤੇ ਕੇਂਦਰ ਸਰਕਾਰ ਫੋਕਸ ਕਰ ਦਿੰਦੀ ਪੰਜਾਬ ਨੂੰ ਜਾਂ ਪੰਜਾਬ ਦੇ ਕਿਸਾਨਾਂ ਦੇ ਉੱਪਰ ਫੋਕਸ ਕਰਦੀ ਹੈ ਜੀ, ਇਹ ਪਰਾਲੀ ਨੂੰ ਅੱਗ ਲਾਉਂਦੇ ਜੀ, ਪਰਾਲੀ ਦਾ ਧੂੰਆਂ ਜਿਹੜਾ ਹੈਗਾ ਜਿਹੜਾ ਦਿੱਲੀ ਜਾਂਦਾ ਹੈਗਾ। ਹੁਣ ਇਹ ਤਾਂ ਹੈ ਹੀ ਨਹੀਂ ਹੈ ਵੀ ਜੇ ਪਰਾਲੀ ਨੂੰ ਅੱਗ ਫਿਰੋਜ਼ਪੁਰ ਲੱਗੀ ਹੈਗੀ ਤਾਂ ਸਿੱਧਾ ਧੂੰਆਂ ਉੱਡ ਕੇ ਇਕੱਲਾ ਦਿੱਲੀ ਦੇ ਵਿੱਚ ਜਾਊਗਾ, ਅਕਸਰ ਰਸਤੇ ਦੇ ਵਿੱਚ ਵੀ ਤਾਂ ਧੂੰਆਂ ਰਸਤੇ ਦੇ ਵਿੱਚ ਵੀ ਤਾਂ ਧੂੰਆਂ ਜਾਣਾ ਨਾ।
ਰਸਤੇ 'ਚ ਵੀ ਕੁਛ ਆਉਂਦਾ। ਹਾਂ ਹਾਂਜੀ
ਸੋ ਕਿਸਾਨ ਕਹਿੰਦੇ ਵੀ ਸਾਨੂੰ ਇਹਦਾ ਕੋਈ ਹੱਲ ਦਿਓ।
ਹਾਂ, ਅਲਟਰਨੇਟਿਵ ਹੋਣਾ ਚਾਹੀਦਾ ਕੋਈ ਨਾ ਕੋਈ ਉਹਨਾਂ ਦੇ।
ਉਹ ਨਾ ਜੀ, ਜਿੰਨੀ ਦੇਰ ਤੱਕ ਸਾਡੇ ਕੋਲ ਕੋਈ ਹੱਲ ਨਹੀਂ ਹੈ, ਕੋਈ ਬਦਲ ਨਹੀਂ ਹੈਗਾ ਹੁੰਦਾ, ਉਨੀ ਦੇਰ ਤੱਕ ਜਿਹੜਾ ਹੈਗਾ ਉਹ ਉਹਦਾ ਸੋਲੂਸ਼ਨ ਨਹੀਂ ਨਿਕਲ ਸਕਦਾ ਹੈਗਾ। ਔਰ
ਓਕਾੜਾ ਜੀ, ਤੁਹਾਡੀ ਗੱਲ ਵਿੱਚ ਹੀ ਹੈ, ਜਦੋਂ ਧਰਨਾ ਲੱਗਿਆ ਸਾਢੇ ਸੱਤ ਸੌ ਕਿਸਾਨ ਜਿਹੜੇ ਹੈਗੇ ਆ ਉਹ ਸ਼ਹੀਦ ਸ਼ਹੀਦ ਹੋ ਗਏ।
ਉਹ ਸ਼ਹੀਦ ਹੋ ਗਏ, ਸ਼ਹੀਦ ਹੋ ਗਏ ਸੀਗੇ
ਇੱਕ ਜ਼ਿੰਮੇਵਾਰ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇੱਕ ਬਿਆਨ ਆਉਂਦਾ ਹੈਗਾ ਵੀ ਐਮਐਸਪੀ ਦਾ ਜਿਹੜਾ ਹੈਗਾ ਉਹ ਲਾਗੂ ਕੀਤੀ ਜਾਊਗੀ। ਉਸ ਤੋਂ ਕਿੰਨਾ ਅਰਸਾ ਲੰਮਾ ਟੱਪਣ ਤੋਂ ਬਾਅਦ ਵੀ ਅੱਜ ਫੇਰ ਕਿਸਾਨਾਂ ਨੂੰ ਉਹ ਉਸੇ ਜਿਹੜਾ ਹੈਗਾ ਸਟੈਪ ਤੋਂ ਫੇਰ ਸ਼ੁਰੂਆਤ ਕੀਤੀ ਜਾ ਰਹੀ ਹੈ, ਕਿਵੇਂ ਸਮਝਦੇ ਹੋ ਇਹ ਤੁਸੀਂ?
ਮਤਲਬ ਕਿ ਉਹ ਸੋ ਇਹੀ ਚਰਚਾਵਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਹੈਗੀਆਂ ਕਿ ਕਿਸਾਨਾਂ ਦੀ ਮੇਨ ਮੰਗਾਂ ਜਿਹੜੀਆਂ ਹੈਗੀਆਂ ਨੇ। ਔਰ ਤੁਸੀਂ ਦੇਖੋ ਵੀ ਪਿਛਲੇ ਦਿਨਾਂ ਦੇ ਵਿੱਚ ਜੇ ਆਪਾਂ ਕਰੀਏ ਤਾਂ ਰੇਲ ਰੋਕੋ ਅੰਦੋਲਨ ਕੀਤਾ ਕਿਸਾਨਾਂ ਨੇ, ਰੇਲਾਂ ਰੋਕੀਆਂ, ਪਰ ਮੰਗਾਂ ਫਿਰ ਨਹੀਂ ਮੰਨੀਆਂ ਗਈਆਂ। ਉਗਰਾਹਾਂ ਜਿਹੜੀ ਯੂਨੀਅਨ ਹੈਗੀ ਆ ਉਹਨਾਂ ਵੱਲੋਂ ਵੀ ਇਹੀ ਮੰਗਾਂ ਲਿੱਤੀਆਂ ਗਈਆਂ ਨੇ। ਅਠਾਰਾਂ ਜਿਹੜੀਆਂ ਅਲੱਗ-ਅਲੱਗ ਕਾਫੀ ਸਾਰੀਆਂ ਯੂਨੀਅਨਾਂ ਜਿਹੜੀਆਂ ਹੈਗੀਆਂ, ਖੋਸਾ ਯੂਨੀਅਨ ਲੈ ਲਓ, ਉਗਰਾਹਾਂ ਯੂਨੀਅਨ ਲੈ ਲਓ ਜਾਂ ਪੰਧੇਰ ਯੂਨੀਅਨ, ਕਾਫੀ ਜਿਹੜੇ ਕਿਸਾਨ ਯੂਨੀਅਨ ਹੈਗੀਆਂ, ਉਹ ਮੰਗਾਂ ਇਹਨਾਂ ਦੀਆਂ ਸੇਮ ਹੀ ਹੈਗੀਆਂ ਨੇ, ਕੋਈ ਮੰਗਾਂ 'ਚ ਫਰਕ ਨਹੀਂ ਹੈ। ਮੰਗਾਂ ਉਹੀ ਹੈਗੀਆਂ ਨੇ, ਐਮਐਸਪੀ ਨੂੰ ਲਾਗੂ ਕਰੋ ਜੀ, ਆਪਣਾ ਲਖੀਮਪੁਰ ਖੀਰੀ ਦੇ ਜਿਹੜੇ ਹੈਗੇ ਨੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜਾਂ ਸੜਕ ਬਣਾਉਣ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਉਹਦੇ ਪੈਸੇ ਹੈਗੇ ਨੇ, ਜਾਂ ਫਸਲਾਂ ਬਰਬਾਦ ਹੋ ਗਈਆਂ। ਜਿਵੇਂ ਹੁਣ ਆਪਾਂ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਆਪਣੇ ਸਾਡੇ ਨੇੜੇ ਸਤਲੁਜ ਦਰਿਆ ਬੈਠਦਾ ਹੈਗਾ, ਸਤਲੁਜ ਦਰਿਆ ਦੇ ਹੇਠ ਕਾਫੀ ਸਾਰੀ ਜ਼ਮੀਨ ਜਿਹੜੀ ਹੈਗੀ ਉਹ ਬਾੜ੍ਹ ਦੇ ਵਿੱਚ ਆ ਗਈ ਤੇ ਉਹਦਾ ਮੁਆਵਜ਼ਾ। ਚੀਜ਼ਾਂ ਉਹੀ ਹੈਗੀਆਂ ਨੇ। ਸਰਕਾਰ ਨੂੰ ਜਾਂ ਤਾਂ ਸਰਕਾਰ ਇਹਨਾਂ ਨੂੰ ਹੈਗਾ ਵੀ ਉਹ ਪੰਜਾਬੀ 'ਚ ਕਹਿ ਦਈਏ ਵੀ ਆਪਾਂ ਲੋਲੀਪੌਪ ਦੇਈ ਤੁਰੀ ਜਾਂਦੀ ਹੈਗੀ ਕਿਸਾਨਾਂ ਨੂੰ ਵੀ ਲੋਲੀਪੌਪ ਦੇ ਦਿੱਤਾ ਤੇ ਟਿਕ ਗਏ।
ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਮੀਟਿੰਗਾਂ ਦੇ ਵਿੱਚ ਸਾਰੀਆਂ ਚਰਚਾਵਾਂ ਹੁੰਦੀਆਂ ਨੇ, ਪਰ ਮੀਟਿੰਗ ਦੇ ਵਿੱਚ ਹੱਲ ਕਿਉਂ ਨਹੀਂ ਨਿਕਲਦਾ? ਸਭ ਤੋਂ ਵੱਡੀ ਗੱਲ ਇਹ ਹੈਗੀ ਆ ਚਰਨਜੀਤ ਜੀ ਕਿ ਹੱਲ ਉਹਦਾ ਨਿਕਲਣਾ ਚਾਹੀਦਾ ਹੈਗਾ। ਆਖਰ ਮੀਟਿੰਗ ਕੀਤੀ ਹੈ ਤੇ ਉਹਦਾ ਸਿੱਟਾ ਵੀ ਤਾਂ ਕੋਈ ਆਵੇ ਨਾ ਸਾਹਮਣੇ। ਸਿੱਟੇ ਆਉਂਦੇ ਨੇਗੇ ਔਰ ਇਸ ਕਰਕੇ ਕਿਸਾਨ ਜਿਹੜੇ ਹੈਗੇ ਨੇ ਉਹ ਫਿਰ ਡੇਟ ਦੇ ਦਿੰਦੇ ਨੇ। ਜਿਵੇਂ ਹੁਣ ਜਿਵੇਂ ਹੁਣ ਡੇਟ ਦਿੱਤੀ ਜੀ, ਸੋਲਾਂ ਤਰੀਕ ਦੀ ਡੇਟ ਦਿੱਤੀ, ਨਾਲ ਉਹਨਾਂ ਨੇ ਇੱਕ ਇਹ ਵੀ ਗੱਲ ਕਹਿਤੀ ਕਿ ਜੇਕਰ ਤੇਰਾਂ ਤਰੀਕ ਤੱਕ ਹੋ ਸਕਦਾ ਵੀ ਤੇਰਾਂ ਤਰੀਕ ਤੱਕ ਸਾਡਾ ਕੁਛ ਨਾ ਕੋਈ ਹੱਲ ਕੱਢਿਆ ਜਾਵੇ।
ਕੋਈ ਹੱਲ ਨਿਕਲ ਜੇ।
ਸੋ ਕਿਸਾਨੀ ਮੰਗਾਂ ਹੈਗੀਆਂ ਨੇ, ਪੁਰਾਣੀਆਂ ਮੰਗਾਂ ਹੈਗੀਆਂ ਨੇ, ਉਸ ਵੇਲੇ ਦੀਆਂ ਮੰਗਾਂ ਨੇ ਜਦੋਂ ਦਿੱਲੀ ਦੀਆਂ ਬਹੂਰਾਂ ਦੇ ਉੱਤੇ ਜਿਵੇਂ ਤੁਸੀਂ ਦੱਸਿਆ ਹੋਣਾ ਕਿ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਸਾਢੇ ਸੱਤ ਸੌ ਇਹਦੇ ਲਾਰਜ ਫਿਗਰ ਆਪਾਂ ਕਹਿ ਦਿੰਦੇ ਆ, ਘਰ ਦਾ ਤਾਂ ਇੱਕ ਜੀ ਜਿਹੜਾ ਹੈਗਾ ਚਲਾ ਜਾਂਦਾ ਤੇ ਘਰ ਬਿਲਕੁਲ ਜਿਹੜਾ ਹੈਗਾ ਉਹ ਖੜ ਜਾਂਦਾ।
ਬਿਲਕੁਲ ਬਿਲਕੁਲ ਜੀ, ਦੁਨੀਆ ਦੁਨੀਆ ਖਤਮ ਹੋ ਜਾਂਦੀ।
ਸੋ ਸਰਕਾਰਾਂ ਨੂੰ ਵੀ ਚਾਹੀਦਾ ਚਰਨਜੀਤ ਜੀ ਕਿ ਇਹਨਾਂ ਦੇ ਉੱਤੇ ਗੌਰ ਕੀਤਾ ਜਾਵੇ, ਮੀਟਿੰਗਾਂ ਕੀਤੀਆਂ ਜਾਣ। ਆਪਾਂ ਇਹ ਗੱਲ ਵੀ ਮੰਨਦੇ ਹੈਗੇ ਆ ਕਿ ਵੀ ਸਰਕਾਰ ਸਾਰੀਆਂ ਚੀਜ਼ਾਂ ਨਹੀਂ ਪੂਰੀਆਂ ਕਰ ਸਕਦੀ, ਪਰ ਉਹਦਾ ਕੋਈ ਹੱਲ ਤਾਂ ਕਰ ਸਕਦੀ ਹੈਗੀ ਹੈ ਨਾ ਵੀ ਅਸੀਂ ਇਸ ਤਰੀਕੇ ਨਾਲ ਇਹਦਾ ਹੱਲ ਕਰ ਦਿੰਦੇ ਹੈਗੇ ਆ।
ਸਰ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਵੀ ਪਹਿਲਾਂ ਜਿਹੜੀਆਂ ਹੈਗੀਆਂ ਇਕਜੁੱਟ ਸੀਗੀਆਂ, ਹੁਣ ਕੁਝ ਗੈਰ ਸਿਆਸੀ ਬਣ ਗਈਆਂ, ਕੁਝ ਸਿਆਸੀ ਬਣ ਗਈਆਂ, ਕੁਝ ਕਿਸਾਨ ਯੂਨੀਅਨਾਂ ਦੇ ਆਗੂਆਂ ਨੇ ਵੋਟਾਂ ਦੇ ਵਿੱਚ ਆਪਣੀ ਜਿਹੜੀ ਹੈਗੀ ਹੈ ਪ੍ਰਦਰਸ਼ਨ ਕੀਤਾ ਹੈਗਾ ਜਾਂ ਹਿੱਸਾ ਲਿਆ ਸੀਗਾ।
ਦੇਖੋ, ਇਹ ਇਹ ਤੁਹਾਡੀ ਗੱਲ ਹੈ ਤਾਂ ਬਿਲਕੁਲ ਸਹੀ, ਪਰ ਮੈਂ ਇਹਦੇ 'ਚ ਆਪਣੇ ਵਿਚਾਰ ਨਹੀਂ ਦੇ ਸਕਦਾ ਕਿਉਂਕਿ ਹਰ ਬੰਦੇ ਦੀ ਆਪਦੀ ਇੰਡੀਵਿਜੂਅਲੀ ਹੈਗੀ। ਦੇਖੋ, ਕਿਸਾਨ ਪਿੰਡ ਦੇ ਕਿਸਾਨ ਹੈਗੇ ਨੇ, ਕਿਸੇ ਵੀ ਯੂਨੀਅਨ ਦੇ ਨਾਲ ਉਹ ਜੁੜੇ ਹੋਏ ਨੇ, ਹੋ ਸਕਦਾ ਉਹਦੇ ਵਿੱਚ ਅਕਾਲੀ ਦਲ ਦੇ ਵੀ ਹੋਣ, ਹੋ ਸਕਦਾ ਉਹਦੇ ਵਿੱਚ ਆਪ ਵਾਲੇ ਵੀ ਹੋਣ, ਹੋ ਸਕਦਾ ਉਹਦੇ ਵਿੱਚ ਕਾਂਗਰਸ ਵਾਲੇ ਵੀ ਹੋਣ, ਹੋ ਸਕਦਾ ਸੀਪੀਐਮ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਸੋ ਇਹ ਉਹਨਾਂ ਦਾ ਇੱਕ ਪਰਸਨਲ ਇੰਡੀਵਿਜੂਅਲ ਹੈ ਵੀ ਉਹ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਨੇ। ਪਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਹੈ ਤਾਂ ਯੂਨੀਅਨ ਦੇ ਨਾਲ ਦਾ ਜੀ, ਕਿਉਂਕਿ ਉਹਨਾਂ ਦਾ ਜਿਹੜਾ ਐਜੀਟੇਸ਼ਨ ਕਰਨਾ ਉਹਨਾਂ ਦਾ ਹੱਕ ਹੈ, ਸਾਰਿਆਂ ਦਾ ਹੱਕ ਹੈ। ਸਾਨੂੰ ਅਸੀਂ ਸਾਡੇ ਦੇਸ਼ ਦੇ ਵਿੱਚ ਇੱਕ ਇਹ ਸਾਨੂੰ ਹੱਕ ਮਿਲਿਆ ਹੋਇਆ ਕਿ ਅਸੀਂ ਆਪਣਾ ਗੱਲ ਜਿਹੜੀ ਹੈਗੀ ਆਪਣਾ ਪੱਖ ਅਸੀਂ ਰੱਖ ਸਕਦੇ ਹੈਗੇ ਹਾਂ। ਪਰ
ਪਰ ਤੁਹਾਡੀ ਤੁਹਾਡੀ ਗੱਲ ਦੇ ਨਾਲ ਮੈਂ ਇੱਕ ਇਹ ਜ਼ਰੂਰ ਜਿਹੜਾ ਹੈਗਾ ਤੁਸੀਂ ਵੀ ਯੂਨੀਅਨਾਂ ਨੂੰ ਜਿਹੜਾ ਹੈਗਾ ਨਾ ਰਿਕੁਐਸਟ ਕਰੋ ਵੀ ਕੀ ਰਸਤੇ ਰੋਕਣ ਦੇ ਨਾਲ, ਰੇਲਾਂ ਰੋਕਣ ਦੇ ਨਾਲ ਇਹਦਾ ਹੱਲ ਨਿਕਲ ਜਾਏਗਾ? ਜੇਕਰ ਆਪਾਂ ਰੀਸੈਂਟਲੀ ਦੇਖਦੇ ਹੈਗੇ ਆ, ਮੁੱਖ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਕਿ ਸਾਡੇ ਸਾਡੀਆਂ ਕੋਠੀਆਂ ਹੈਗੀਆਂ, ਸਾਡੇ ਐਮਐਲਏ ਦੇ ਦਫ਼ਤਰ ਹੈਗੇ, ਤੁਸੀਂ ਉੱਥੇ ਧਰਨੇ ਲਾਓ। ਬਿਲਕੁਲ ਮੀਡੀਆ ਦੇ ਵਿੱਚ ਉਹਨਾਂ ਨੇ ਸ਼ਰੇਆਮ ਕਿਹਾ ਸੀਗਾ ਵੀ ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਕੋਈ ਐਂਬੂਲੈਂਸ ਟੱਪਣ ਵਾਲੀਆਂ, ਆਮ ਪਬਲਿਕ ਨੂੰ ਜਿਹੜਾ ਹੈਗਾ ਤੁਸੀਂ ਤੰਗ ਨਾ ਕਰੋ। ਤਾਂ ਇਹ ਇਸ ਤੇ ਤੁਸੀਂ ਕੀ ਜਿਹੜਾ ਹੈਗਾ ਪ੍ਰਤੀਕਿਰਿਆ ਕਰੋਗੇ?
ਚਰਨਜੀਤ, ਤੁਸੀਂ ਗੱਲ ਕੀਤੀ ਹੈਗੀ ਵੀ ਸਾਡੀਆਂ ਕੋਠੀਆਂ ਹੈਗੀਆਂ ਨੇ, ਕੋਠੀਆਂ ਉਹਨਾਂ ਦੀਆਂ ਕੋਈ ਜੰਗਲ ਤਾਂ ਨਹੀਂ ਹੈਗੀਆਂ, ਅਕਸਰ ਸ਼ਹਿਰ 'ਚ ਹੀ ਹੋਣਗੀਆਂ। ਫਿਰ ਵੀ ਜੇ ਉੱਥੇ ਧਰਨਾ ਲੱਗੂਗਾ ਤਾਂ ਉੱਥੇ ਵੀ ਤਾਂ ਲੋਕ ਪਰੇਸ਼ਾਨ ਹੋਣਗੇ ਨਾ, ਕੋਠੀਆਂ ਦੇ ਮੂਹਰੇ ਵੀ ਪਰੇਸ਼ਾਨ ਹੋਣਗੇ ਲੋਕ। ਸੋ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਧਰਨੇ ਲੱਗਣੇ ਹੀ ਨਹੀਂ ਚਾਹੀਦੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਹੈ ਕਿ ਧਰਨੇ ਲੱਗਣ ਹੀ ਨਾ। ਜੇਕਰ ਧਰਨੇ ਧਰਨੇ ਲੱਗਦੇ ਆ ਤੇ ਕਿਸੇ ਗੱਲ ਨੂੰ ਲੱਗਦੇ ਨਾ, ਕਹਿੰਦੇ ਨਾ ਪੰਜਾਬੀ 'ਚ ਕਹਿੰਦੇ ਆ ਵੀ ਜਿੰਨੀ ਦੇਰ ਤੱਕ ਜਵਾਕ ਰੋਵੇ ਨਾ, ਮਾਂ ਦੁੱਧ ਨਹੀਂ ਦਿੰਦੀਗੀ। ਸੋ ਇਸ ਵੇਲੇ ਕਿਸਾਨ ਜਿਹੜੇ ਕਿ ਉਹ ਜਵਾਕ ਨੇ ਤੇ ਕੇਂਦਰ ਸਰਕਾਰ ਮਾਂ ਬਣੀ ਹੋਈ ਹੈ, ਉਹਨਾਂ ਦੀ ਆਪਦੀ ਸਮੱਸਿਆ ਹੈਗੀ, ਉਹ ਰੋ ਰਹੇ ਨੇ ਤੇ ਕੇਂਦਰ ਸਰਕਾਰ ਤੋਂ ਮੰਗ ਕਰ ਰਹੇ ਨੇ।
ਮੰਗ ਜਿਹੜੀ ਹੈਗੀ ਆ, ਇਹ ਹੁਣ ਸਰਕਾਰਾਂ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ। ਬਿਲਕੁਲ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹੈਗੇ ਕਿ ਚੌਵੀ ਦੇ ਚੁਣਾਵ ਆ ਰਹੇ ਨੇ, ਵੋਟਰਾਂ ਨੂੰ ਲੁਭਾਉਣਾ ਹੈਗਾ, ਤਾਂ ਅਸੀਂ ਜਿਹੜੀ ਗੱਲ ਕੀਤੀ ਹੈਗੀ ਆ ਵੀ ਸਿਆਸੀ ਪਾਰਟੀਆਂ ਬਣਦੀਆਂ ਜਾਂਦੀਆਂ ਨੇ, ਹਰ ਚੁਣਾਵਾਂ ਦੇ ਵਿੱਚ ਆ ਕੇ ਜਿਹੜਾ ਹੈਗਾ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਜੇ ਮੈਂ ਇਸ ਪਾਰਟੀ ਦੇ ਨਾਲ ਰਲ ਜਾਂਦਾ ਹੈਗਾ ਤੇ ਮੈਨੂੰ ਕੋਈ ਨਾ ਕੋਈ ਬੈਨੀਫਿਟ ਹੋਊਗਾ, ਕਿਉਂਕਿ ਅੱਜ ਕੱਲ੍ਹ ਬੰਦਾ ਜਿਹੜਾ ਨਾ ਆਪਦੇ ਬੈਨੀਫਿਟ ਨੂੰ ਕਰਦਾ।
ਬਿਲਕੁਲ, ਹੂੰ ਕੋਈ ਬੈਨੀਫਿਟ ਮਿਲੇ, ਜ਼ਿਆਦਾ ਤਰਜੀਹ ਦਿੰਦਾ। ਹਾਂਜੀ,
ਉਹ ਜਿਵੇਂ ਕਹਿ ਦਿੰਦੇ ਆ ਵੀ ਭਗਤ ਸਿੰਘ ਤਾਂ ਜੰਮੇ ਪਰ ਮੇਰੇ ਘਰੇ ਨਾ ਜੰਮੇ, ਗੁਆਂਢੀਆਂ ਦੇ ਘਰੇ ਜੰਮੇ।
ਹੂੰ ਹੂੰ ਬਿਲਕੁਲ ਬਿਲਕੁਲ
ਸੋ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ, ਤੁਸੀਂ ਸਟਾਰਟ ਕੀਤੀ ਸੀ ਬੇਰੋਜ਼ਗਾਰੀ ਦੀ। ਹੁਣ ਜੇ ਬੇਰੋਜ਼ਗਾਰੀ ਦੀ ਗੱਲ ਕਰੀਏ ਤਾਂ ਆਪਾਂ ਹਰ ਬੰਦਾ ਜਿਹੜਾ ਹੈਗਾ ਸਰਕਾਰ ਤੋਂ ਨੌਕਰੀ ਮੰਗਦਾ ਜੀ ਮੈਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਕੀ ਕਿਤੇ ਅਸੀਂ ਇਹ ਸੋਚਿਆ ਵੀ ਅਸੀਂ ਨੌਕਰੀ ਮੰਗਣ ਵਾਲੇ ਬਣ ਰਹੇ ਹੈਗੇ ਆ, ਕੀ ਅਸੀਂ ਦੇਣ ਵਾਲੇ ਨਹੀਂ ਬਣ ਸਕਦੇਗੇ? ਇੰਨੀਆਂ ਸਰਕਾਰਾਂ ਫੈਸਿਲਿਟੀਆਂ ਦੇ ਰਹੀਆਂ, ਕੇਂਦਰ ਸਰਕਾਰ ਦੀਆਂ ਇੰਨੀਆਂ ਸਹੂਲਤਾਂ ਇੰਨੀਆਂ ਸਹੂਲਤਾਂ ਹੈਗੀਆਂ ਜਿਹੜੀਆਂ ਕਿ ਆਮ ਲੋਕਾਂ ਨੂੰ ਪਤਾ ਹੀ ਨਹੀਂ, ਔਰ ਉਹਨਾਂ ਦਾ ਸਿਹਰਾ ਕਈ ਵਾਰੀ ਜਿਹੜੀਆਂ ਹੁੰਦੀਆਂ ਸਟੇਟ ਗੌਰਮੈਂਟਾਂ ਲੈ ਜਾਂਦੀਆਂ ਨੇ। ਸਾਨੂੰ ਸਭ ਤੋਂ ਪਹਿਲੀ ਗੱਲ ਤਾਂ ਹੈਗੀ ਆ ਸਹੂਲਤਾਂ ਬਾਰੇ ਵੀ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕੀ ਕੇਂਦਰ ਸਰਕਾਰ ਸਹੂਲਤ ਦੇ ਰਹੀ ਹੈ, ਕੀ ਸਾਨੂੰ ਸਟੇਟ ਗੌਰਮੈਂਟ ਸਹੂਲਤ ਦੇ ਰਹੀ ਹੈ।
ਨਹੀਂ, ਉਹ ਤਾਂ ਕੇਂਦਰ ਸਰਕਾਰ ਵੱਲੋਂ ਆਪਦੀ ਵਿਕਾਸ ਰੈਲੀ ਜਿਹੜੀ ਹੈਗੀ ਉਹ ਵੈਨਾਂ ਵੱਖ-ਵੱਖ ਪ੍ਰਚਾਰ ਕਰ ਰਹੀਆਂ ਜੀ ਸਕੀਮਾਂ ਬਾਰੇ ਖਾਸ ਕਰਕੇ।
ਤੇ ਚਰਨਜੀਤ ਜੀ, ਹਲੇ ਵੀ ਤੁਸੀਂ ਪਿੰਡਾਂ ਦੇ ਵਿੱਚ ਚਲੇ ਜਾਓ, ਪਿੰਡਾਂ ਨੂੰ ਨਹੀਂ ਪਤਾ ਵੀ ਗੈਸ ਦੀ ਸਬਸਿਡੀ ਕੇਂਦਰ ਸਰਕਾਰ ਦੇ ਰਿਹਾ ਹੈਗਾ ਕਿ ਪੰਜਾਬ ਸਰਕਾਰ ਦੇ ਰਹੀ ਹੈਗੀ ਹੈ।
ਹਾਂ, ਅਵੇਅਰਨੈਸ ਤਾਂ ਜ਼ਰੂਰੀ ਆ।
ਲੋਕਾਂ ਨੂੰ ਅਵੇਅਰਨੈਸ ਕਰਨਾ ਵੀ ਜ਼ਰੂਰੀ ਹੈ ਹਰ ਪੱਖ 'ਤੇ। ਆਪਾਂ ਇਹ ਨਾ ਕਹੀਏ ਜੀ ਬੇਰੁਜ਼ਗਾਰੀ ਖਤਮ ਅਸੀਂ ਲੋਕ ਕਰ ਸਕਦੇ ਹਾਂ। ਸਰਕਾਰ ਕਹਿੰਦੀ ਹੈ ਜੀ ਸਾਡੇ ਕੋਲ ਤੁਸੀਂ ਜ਼ੀਰੋ ਪਰਸੈਂਟ ਲੋਨ ਤੇ ਤੁਸੀਂ ਪੈਸਾ ਲਓ, ਫੈਕਟਰੀਆਂ ਲਾਓ। ਜੇ ਇੱਕ ਬੰਦਾ ਇੱਕ ਫੈਕਟਰੀ ਲਾਉਂਦਾ ਹੈਗਾ ਤੇ ਉਹ ਅੱਗੇ ਚਾਲੀ ਪਰਿਵਾਰਾਂ ਨੂੰ ਪਾਲ ਸਕਦਾ, ਉਹ ਵੀ ਬੇਰੁਜ਼ਗਾਰੀ ਖਤਮ ਹੁੰਦੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਕੀ ਹੁਣ ਸੋਲਾਂ ਤਰੀਕ ਨੂੰ ਜੇਕਰ ਆਪਾਂ ਲੈ ਕੇ ਚੱਲੀਏ, ਸੋਲਾਂ ਤਰੀਕ ਦੇ ਵਿਚਕਾਰ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਡੀ ਜਿਹੜੀ ਹੈਗੀ ਨੁਮਾਇੰਦਗੀ ਕਰਕੇ ਕੇਂਦਰ ਦੇ ਨਾਲ ਇੱਕ ਮੀਟਿੰਗ ਕਰਾ ਰਹੇ ਹਾਂ, ਕੀ ਕੋਈ ਹੱਲ ਨਿਕਲਦਾ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਅਸੀਂ ਤਾਂ ਇਹੀ ਕਹਾਂਗੇ ਕਿ ਜੇਕਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਸਟੈਪ ਚੱਕਿਆ ਹੈਗਾ ਤੇ ਉਹਨਾਂ ਨੂੰ ਚਾਹੀਦਾ ਹੈਗਾ ਕਿ ਇਹ ਜਿਹੜੀ ਮੀਟਿੰਗ ਹੋਣੀ ਹੈ, ਮੀਟਿੰਗ ਨੂੰ ਸਕਸੈਸਫੁਲ ਕਰਾਇਆ ਜਾਵੇ, ਕਿਉਂਕਿ ਧਰਨੇ ਲਾਉਣ ਦੇ ਨਾਲ ਕੁਛ ਨਹੀਂ ਬਣਨਾ ਹੈਗਾ, ਸਾਰੀ ਜਨਤਾ ਪਰੇਸ਼ਾਨ ਹੁੰਦੀ ਹੈ। ਅਸੀਂ ਪਿਛਲੇ ਟਾਈਮ 'ਚ ਦੇਖਿਆ ਜਦੋਂ ਦਿੱਲੀ ਧਰਨਾ ਲੱਗਾ ਸੀ ਤਾਂ ਬਹੁਤ ਜਨਤਾ ਨੂੰ ਪਰੇਸ਼ਾਨੀ ਝੱਲਣੀ ਪਈ ਸੀਗੀ, ਕਿਉਂਕਿ ਦਿੱਲੀ ਦੇ ਜਿੱਥੇ ਬਾਰਡਰ ਏਰੀਏ ਦੀ ਆਪਾਂ ਗੱਲ ਕਰੀਏ ਤੇ ਉੱਥੋਂ ਦਾ ਕਾਰੋਬਾਰ ਜਿਹੜਾ ਹੈਗਾ ਠੱਪ ਹੋ ਕੇ ਰਹਿ ਗਿਆ ਸੀਗਾ।
ਨਹੀਂ, ਰਾਜਧਾਨੀ ਹੈ, ਸਾਰੇ ਸਟੇਟ ਤੋਂ ਜਿਹੜਾ ਹੈ ਉੱਥੇ ਪਹੁੰਚਦੇ ਹੈ ਜੀ।
ਸੋ
ਪਰ ਮੇਨ ਚੀਜ਼ ਕੀ ਹੈਗੀ ਹੈ ਜੀ, ਕੀ ਧਰਨੇ ਹੀ ਇਸ ਦਾ ਹੱਲ ਰਹਿ ਗਏ ਹੁਣ?
ਧਰਨੇ ਕੋਈ ਹੱਲ ਨਹੀਂ ਹੈ। ਮੇਰਾ ਵਿਚਾਰ ਹੈ ਕਿ ਧਰਨੇ ਕੋਈ ਹੱਲ ਨਹੀਂ ਹੈ, ਲੇਕਿਨ ਧਰਨਿਆਂ ਤੋਂ ਬਗੈਰ ਗੁਜ਼ਾਰਾ ਵੀ ਨਹੀਂ।
ਜੇਕਰ ਪ੍ਰਧਾਨ ਮੰਤਰੀ ਇਹ ਬਿਆਨ ਦਿੰਦਾ ਵੀ ਐਮਐਸਪੀ ਲਾਗੂ ਹੋਊਗੀ ਔਰ ਇੰਨਾ ਟਾਈਮ ਟੱਪ ਜਾਂਦਾ, ਨਹੀਂ ਹੁੰਦੀ, ਕਿਹਦਾ ਕਸੂਰ ਮੰਨਦੇ ਹੋ ਤੁਸੀਂ?
ਫਿਰ ਤਾਂ ਸਰਕਾਰਾਂ ਦਾ ਕਸੂਰ ਹੈ ਨਾ। ਦੇਖੋ, ਜੇ ਤਾਂ ਅਸੀਂ ਇੱਕ ਚੀਜ਼ ਦੇਣੀ ਹੈ, ਤੁਸੀਂ ਮੈਨੂੰ ਪੰਜਾਹ ਰੁਪਏ ਦੇਣ ਦਾ ਵਾਅਦਾ ਕੀਤਾ, ਜੇ ਤਾਂ ਤੁਸੀਂ ਮੈਨੂੰ ਟਾਈਮ ਤੇ ਮੈਨੂੰ ਪੰਜਾਹ ਰੁਪਏ ਦੇ ਦਿੰਦੇ ਹੋ ਫਿਰ ਤਾਂ ਠੀਕ ਹੈ, ਜੇ ਨਹੀਂ ਦਿੰਦੇ ਫਿਰ ਤਾਂ ਮੇਰੇ ਵਾਸਤੇ ਬੇਕਾਰ ਹੈ ਨਾ।
ਫਿਰ ਕਿਸਾਨ ਯੂਨੀਅਨਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਵੀ ਅੱਗੇ ਜਿਹੜੇ ਲੋਲੀਪੌਪ ਦਿਖਾਏ ਜਾਂਦੇ ਹੈਗੇ ਆ।
ਬਿਲਕੁਲ ਜੀ, ਬਿਲਕੁਲ, ਦੋਨਾਂ ਪੱਖਾਂ, ਸਭ ਤੋਂ ਜ਼ਰੂਰੀ ਹੈਗਾ ਕਿ ਦੋਨਾਂ ਪੱਖਾਂ ਨੂੰ ਮਿਲ ਬੈਠ ਕੇ ਪੂਰੀ ਮੀਟਿੰਗ ਕਰਨੀ ਚਾਹੀਦੀ ਹੈਗੀ ਆ ਔਰ ਇਹਦੇ ਹੱਲ ਜਿਹੜੇ ਹੈਗੇ ਨੇ ਲੱਭਣੇ ਚਾਹੀਦੇ।
ਤਾਂ ਦਰਸ਼ਕੋ, ਇਹ ਸੀ ਸਾਡੀ ਕੁਛ ਕੁ ਚਰਚਾ। ਹਜੇ ਮੁੱਦੇ ਬਹੁਤ ਜਿਹੜੇ ਹੈਗੇ ਪਏ ਹੈਗੇ ਆ, ਇਸੇ ਦੇ ਵਿੱਚ ਬਹੁਤ ਸਾਰੇ ਸਵਾਲ ਹੋਰ ਬਣ ਸਕਦੇ ਆ, ਪਰ ਅਸੀਂ ਜਿਹੜਾ ਹੈਗਾ ਨੋਟ ਕਰਾਂਗੇ, ਤੁਹਾਡੇ ਸੁਝਾਵਾਂ ਦਾ ਵੇਟ ਕਰਾਂਗੇ। ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕੋਈ ਵੀ ਤੁਹਾਡਾ ਕੁਐਸਚਨ ਹੈਗਾ, ਸਾਨੂੰ ਭੇਜ ਸਕਦੇ ਹੋ। ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਵੀ ਉਹਦਾ ਸਹੀ ਤਰੀਕੇ ਦੇ ਨਾਲ ਤੁਹਾਡੀ ਗੱਲ ਨੂੰ ਵੀ ਜਿਹੜਾ ਹੈਗਾ ਉਹ ਇੱਕ ਕਿਸੇ ਨਾ ਕਿਸੇ ਮੁੱਦੇ ਦੇ ਰੂਪ ਵਿੱਚ ਤੁਹਾਡੇ ਕੋਲ ਪਹੁੰਚਾਇਆ ਜਾਵੇ, ਸਰਕਾਰਾਂ ਕੋਲ ਪਹੁੰਚਾਇਆ ਜਾਵੇ। ਤਾਂ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ ਸਰ, ਬਹੁਤ ਬਹੁਤ ਧੰਨਵਾਦ, thank you sir.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।